ਅਸੀਂ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੇ ਦਰਸ਼ਨ ਕਰ ਰਹੇ ਹਾਂ। ਯਾਦ ਰੱਖੋ, ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਜਮੇਰ ਚੰਦ ਹਮਲਾ ਕਰਨ ਆਉਂਦਾ ਹੈ ਤਾਂ ਭਾਈ ਮਾਨ ਸਿੰਘ ਘੋੜੇ ਤੇ ਸਵਾਰ ਹੋ ਕੇ ਜਦੋਂ ਹਮਲਾ ਕਰਦਾ ਹੈ, ਉਸ ਹਮਲੇ ਦੇ ਵਿੱਚ ਭਾਈ ਨਿਸ਼ਾਨ ਸਿੰਘ ਨਿਸ਼ਾਨਚੀ ਜ਼ਖਮੀ ਹੋ ਜਾਂਦੇ ਨੇ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਸ ਨੂੰ ਆਪਣੀ ਦਸਤਾਰ ਦੇ ਵਿੱਚੋਂ ਇੱਕ ਦਸਤਾਰ ਦਾ ਟੁਕੜਾ ਭਰ ਕੇ ਉਹਦੇ ਸਿਰ ਦੇ ਉੱਤੇ ਦਮਾਲੇ ਦੇ ਉੱਤੇ ਸਜਾਉਂਦੇ ਨੇ, ਜਿਸ ਨੂੰ ਅੱਜ ਕੱਲ੍ਹ ਨਿਹੰਗ ਸਿੰਘ ਫਰਲੇ ਵਾਲਾ ਦਮਾਲਾ ਆਖਦੇ ਨੇ। ਉਸ ਤੋਂ ਬਾਅਦ ਅਜਮੇਰ ਚੰਦ ਮੈਦਾਨ ਛੱਡ ਕੇ ਭੱਜ ਜਾਂਦਾ ਹੈ ਅਤੇ ਦਿੱਲੀ ਦੇ ਹਾਕਮਾਂ ਦੇ ਕੋਲ ਜਾਂਦਾ ਹੈ, ਆਖਦਾ ਹੈ ਕਿ ਅਸੀਂ ਤੁਹਾਡੀ ਮਦਦ ਕੀਤੀ, ਤੁਸੀਂ ਹੁਣ ਸਾਡੀ ਮਦਦ ਕਰੋ ਤੇ ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਰਾਓ। ਉਸ ਤੋਂ ਬਾਅਦ ਦਿੱਲੀ ਦੇ ਜਿਹੜੇ ਫੌਜਦਾਰ ਨੇ, ਸਿਪਾਹੀ ਨੇ, ਇਕੱਠੇ ਹੋ ਕੇ ਵੱਖ-ਵੱਖ ਰਾਜਿਆਂ ਦੀਆਂ ਫੌਜਾਂ ਲੈ ਕੇ ਜੰਮੂ, ਉਧਰੋਂ ਸਰਹੰਦ ਤੋਂ ਵਜ਼ੀਰ ਖਾਂ ਵੀ ਆਪਣੀ ਫੌਜ ਲੈ ਕੇ ਆ ਜਾਂਦਾ ਹੈ। ਜਿਹੜੇ ਪਹਾੜੀ ਰਾਜੇ ਨੇ, ਪਹਾੜੀ ਰਾਜੇ ਵੀ ਇਕੱਠੇ ਹੋ ਕੇ ਆ ਜਾਂਦੇ ਨੇ। ਜਿਹੜੇ ਰੰਗੜ ਨੇ, ਰੰਗੜ ਵੀ ਇਕੱਠੇ ਹੋ ਕੇ ਆ ਜਾਂਦੇ ਨੇ ਤੇ ਲਗਭਗ ਦਸ ਹਜ਼ਾਰ ਲੱਖ ਦੇ ਤਕਰੀਬਨ ਜਿਹੜੀ ਫੌਜ ਹੈ, ਫੌਜ ਮਈ ਸਤਾਰਾਂ ਸੌ ਪੰਜ ਈਸਵੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪਾ ਲੈਂਦੀ। ਹੁਣ ਯਾਦ ਰੱਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਜ ਕਿਲੇ ਬਣਾਏ ਹੋਏ ਨੇ। ਉਹਨਾਂ ਕਿਲਿਆਂ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੱਖ-ਵੱਖ ਸਿੰਘਾਂ ਦੀ ਡਿਊਟੀ ਲਾਈ ਹੋਈ ਹੈ। ਇੱਕ ਕਿਲੇ 'ਚ ਭਾਈ ਬਚਿੱਤਰ ਸਿੰਘ ਜੀ ਡਿਊਟੀ ਦੇ ਰਹੇ ਨੇ, ਦੂਜੇ ਕਿਲੇ ਦੇ ਅੰਦਰ ਭਾਈ ਉਦੇ ਸਿੰਘ ਜੀ ਡਿਊਟੀ ਦੇ ਰਹੇ ਨੇ ਤੇ ਹੋਰ ਵੀ ਜਿਹੜੇ ਸਿੰਘ ਨੇ ਉਹ ਵੱਖ-ਵੱਖ ਕਿਲਿਆਂ ਦੇ ਅੰਦਰ ਡਿਊਟੀ ਦੇ ਰਹੇ ਨੇ। ਯਾਦ ਰੱਖੋ, ਜਿਹੜੇ ਸਿਪਾਹੀ ਆਏ ਨੇ, ਫੌਜ ਲੈ ਕੇ ਆਏ ਨੇ ਨਾ, ਉਹਨਾਂ ਦੇ ਕੋਲ ਫੌਜ ਸੀ, ਉਹ ਸਾਰੇ ਹਥਿਆਰ ਲੈ ਕੇ ਨਹੀਂ ਆਏ, ਉਹਨਾਂ ਦੇ ਕੋਲ ਘੋੜੇ ਵੀ ਨੇ। ਹੁਣ ਜਿਹੜਾ ਅਨੰਦਪੁਰ ਸਾਹਿਬ ਦਾ ਇਲਾਕਾ ਹੈ, ਉਸ ਇਲਾਕੇ ਦੇ ਵਿੱਚੋਂ ਹੀ ਉਹ ਆਪਣੇ ਘੋੜਿਆਂ ਦੇ ਵਾਸਤੇ ਰਸਦ ਇਕੱਠੀ ਕਰਦੇ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਇਹ ਸੋਚਿਆ ਕਿ ਜਿਹੜਾ ਇਹਨਾਂ ਸਿੱਖਾਂ ਨੂੰ ਤਾਕਤ ਮਿਲਦੀ ਏ, ਇਹਨਾਂ ਦਾ ਜਿਹੜਾ ਖਾਣ ਪੀਣ ਦਾ ਪ੍ਰਬੰਧ ਹੈ ਨਾ, ਉਹ ਬੰਦ ਕਰਾਇਆ ਜਾਵੇ, ਹਥਿਆਰ ਬੰਦ ਕਰਾਏ ਜਾਣ, ਘੋੜਿਆਂ ਦੇ ਵਾਸਤੇ ਜਿਹੜਾ ਚਾਰੇ ਦਾ ਸਮਾਨ ਜਾਂਦਾ ਹੈ ਉਹ ਬੰਦ ਕਰਾਇਆ ਜਾਵੇ। ਉਹਨਾਂ ਨੇ ਹੋਕਾ ਦੇ ਦਿੱਤਾ ਕਿ ਕਿਸੇ ਵੀ ਸਿੰਘ ਨੂੰ ਖਾਣ ਪੀਣ ਦੀ ਕੋਈ ਵੀ ਰਸਦ ਨਾ ਦਿੱਤੀ ਜਾਵੇ, ਕੋਈ ਵੀ ਚੀਜ਼ ਨਾ ਦਿੱਤੀ ਜਾਵੇ। ਇਸ ਤਰ੍ਹਾਂ ਜਿਹੜਾ ਸਭ ਕੁਝ ਬੰਦ ਕਰਵਾ ਦਿੱਤਾ। ਹੁਣ ਜਿਹੜੇ ਅੰਦਰ ਦੇ ਸਿੱਖ ਨੇ ਨਾ, ਸਿੱਖਾਂ ਨੇ ਸੱਤ ਮਹੀਨੇ ਦਾ ਜਿਹੜਾ ਸਮਾਂ ਹੈ, ਸਮਾਂ ਕੱਟਿਆ, ਘੋੜੇ ਭੁੱਖੇ ਮਰਦੇ ਰਹੇ। ਸਿੱਖਾਂ ਨੇ ਜਿਹੜੇ ਰੁੱਖਾਂ ਦੇ ਪੱਤੇ ਨੇ ਨਾ, ਰੁੱਖਾਂ ਦੇ ਪੱਤੇ ਖਾ ਕੇ ਵੀ ਗੁਜ਼ਾਰਾ ਕੀਤਾ ਹੈ। ਹੁਣ ਲਗਾਤਾਰ ਸੱਤ ਮਹੀਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪਿਆ। ਉਸ ਤੋਂ ਬਾਅਦ ਜਿਹੜੇ ਇਹ ਪਹਾੜੀ ਰਾਜੇ ਨੇ, ਜਿਨ੍ਹਾਂ ਦੀ ਖਾਤਰ ਜਿਹੜੇ ਫੌਜ ਨੇ, ਹਿੰਦੂਆਂ ਦੀ ਫੌਜ ਆਈ ਹੈ, ਜਿੰਨੇ ਵੀ ਆਏ ਨੇ, ਜਿਨ੍ਹਾਂ ਦੀ ਖਾਤਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣਾ ਸੀਸ ਦੇ ਦਿੱਤਾ, ਜਿੰਨੇ ਵੀ ਪਹਾੜੀ ਰਾਜੇ ਨੇ, ਰੰਗੜ ਨੇ ਨਾ, ਸਾਰਿਆਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪਾਇਆ ਹੈ ਅਤੇ ਅਖੀਰ ਤੇ ਗਊ ਦੀਆਂ ਝੂਠੀਆਂ ਕਸਮਾਂ ਖਾਧੀਆਂ ਨੇ, ਕੁਰਾਨ ਦੀਆਂ ਕਸਮਾਂ ਖਾਧੀਆਂ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਖਿਆ ਕਿ ਤੁਸੀਂ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਹੈ ਨਾ, ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇਹ ਜਿਹੜੀਆਂ ਝੂਠੀਆਂ ਕਸਮਾਂ ਨੇ ਨਾ, ਝੂਠੀਆਂ ਕਸਮਾਂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਤਬਾਰ ਨਹੀਂ ਕਰਦੇ ਸਨ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਤਾ ਸੀ ਕਿ ਜਿਹੜੇ ਇਹ ਪਹਾੜੀ ਰਾਜੇ ਨੇ, ਰੰਗੜ ਨੇ ਨਾ, ਇਹਨਾਂ ਨੇ ਝੂਠੀਆਂ ਕਸਮਾਂ ਖਾਧੀਆਂ ਨੇ। ਕਿਉਂਕਿ ਜਦੋਂ ਅਸੀਂ ਇਤਿਹਾਸ ਪੜ੍ਹਿਆ ਨਾ, ਇਤਿਹਾਸ ਦੇ ਅੰਦਰ ਸਾਨੂੰ ਪਤਾ ਲੱਗਦਾ ਕਿ ਪਹਿਲਾਂ ਵੀ ਇਹ ਜਿਹੜੇ ਪਹਾੜੀ ਰਾਜੇ ਨੇ ਨਾ, ਪਹਾੜੀ ਰਾਜੇ ਕੁਰਾਨ ਦੀਆਂ, ਗਊ ਦੀਆਂ ਕਸਮਾਂ ਖਾ ਕੇ ਮੁੱਕਰ ਗਏ ਸਨ। ਇੱਥੇ ਵੀ ਜਿਹੜੇ ਪਹਾੜੀ ਰਾਜੇ ਨੇ, ਇਹਨਾਂ ਨੇ ਝੂਠੀਆਂ ਕਸਮਾਂ ਖਾਧੀਆਂ। ਫਿਰ ਵੀ ਸਿੱਖਾਂ ਦੇ ਨਾਲ ਸਲਾਹ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ। ਕਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ, ਕਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚ ਜਾਂਦੇ ਨੇ, ਬਾਕੀ ਦਾ ਜਿਹੜਾ ਇਤਿਹਾਸ ਹੈ ਅਸੀਂ ਆਉਂਦੇ ਦਿਨਾਂ ਦੇ ਅੰਦਰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।